ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਅੱਜ ਅਹਿਮ ਮਸਲੇ ਤੇ ਗੱਲ ਕਰਨ ਜਾ ਰਿਹਾ ਜੀ, ਉਹ ਵੇਖੋ ਇਹ ਹੈ ਕਿ ਸਰਕਾਰਾਂ ਅੱਗੇ ਵੀ ਮੇਰੀ ਬੇਨਤੀ ਆ, ਚਾਹੇ ਉਹ ਪੰਜਾਬ ਦੀ ਸਰਕਾਰ ਚਾਹੇ ਸੈਂਟਰ ਦੀ ਸਰਕਾਰ ਆ, ਕਿਉਂਕਿ ਆਪਾਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ ਤੇ ਸਾਡਾ ਫਰਜ਼ ਵੀ ਆ। ਸੋ ਇਸ ਵਾਸਤੇ ਪੰਜਾਬ ਸਰਕਾਰ ਨੂੰ ਖਾਸ ਕਰਕੇ ਬੇਨਤੀ ਆ ਗੁਰੂ ਪਿਆਰਿਓ ਕਿ ਸਿੱਖ ਧਰਮ ਦੇ ਵਿੱਚ ਆਪ ਜਾਣਦੇ ਹੋ ਕਿ ਜਿਹੜਾ ਹੈ ਤੰਬਾਕੂ ਬੱਜਰ ਕੁਰਹਿਤ ਆ, ਔਰ ਜਿਵੇਂ ਹਿੰਦੂ ਧਰਮ ਦੇ ਵਿੱਚ ਗਊ ਦਾ ਮਾਸ ਹਰਾਮ ਆ, ਇਸ ਤਰ੍ਹਾਂ ਤੰਬਾਕੂ ਵੀ ਜਿਹੜਾ ਹੈ ਇਹ ਵੀ ਸਿੱਖ ਧਰਮ ਵਾਸਤੇ ਜਿਹੜਾ ਵਰਤ ਲਏ ਜਾਂ ਆ ਜਾਵੇ ਮਨਾਹੀ ਆ ਉਹਦੀ, ਔਰ ਸਿੱਖੀ ਤੋਂ ਖਾਰਜ ਹੋ ਜਾਂਦਾ। ਔਰ ਗੌਰਮੈਂਟ ਨੇ ਕਾਨੂੰਨ ਵੀ ਬਣਾਇਆ ਕਿ ਸਿੱਖਿਆ ਖੇਤਰ, ਧਾਰਮਿਕ ਖੇਤਰ ਦੇ ਪੰਜ ਸੌ ਮੀਟਰ ਦੇ ਘੇਰੇ ਵਿੱਚ ਜਿਹੜਾ ਕਿ ਤੰਬਾਕੂ ਨਹੀਂ ਵਰਤਿਆ ਜਾਏਗਾ। ਪਰ ਅੱਜ ਸਾਡੇ ਧਾਰਮਿਕ ਸਥਾਨਾਂ ਦੇ ਨੇੜੇ ਨੇੜੇ ਤੰਬਾਕੂ ਦੀ ਭਰਮਾਰ ਆ, ਤੰਬਾਕੂ ਖਾਣ ਵਾਲਿਆਂ ਦੀ ਵੀ ਭਰਮਾਰ ਆ। ਸੋ ਅੱਜ ਇੱਕ ਵਾਰ ਅਸੀਂ ਇਹਨਾਂ ਦੁਕਾਨਾਂ ਵਾਲਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੇ ਕਰਕੇ ਵੀ ਹੁਣ ਆਵਾਂਗੇ ਵੀ ਭਾਈ ਗੁਰਦੁਆਰੇ ਦੇ ਪੰਜ ਸੌ ਮੀਟਰ ਦੇ ਘੇਰੇ ਵਿੱਚ ਤੰਬਾਕੂ ਨਾ ਰੱਖਿਆ ਜਾਵੇ, ਸਿਗਰਟ ਬੀੜੀ ਨਾ ਰੱਖੀ ਜਾਏ। ਇਹਦਾ ਅਸਰ ਕੀ ਹੁੰਦਾ ਗੁਰੂ ਪਿਆਰਿਓ? ਦੇਖੋ, ਰਾਤ ਹਵਾ ਚੱਲੀ ਆ, ਇਹ ਖਾ ਖਾ ਕੇ ਖੁੱਲ੍ਹੇ ਆਮ ਸੁੱਟੀ ਜਾਂਦੇ ਨੇ, ਭਾਵੇਂ ਖਾਲੀ ਪੁੜੀਆਂ ਨੇ, ਪਰ ਉਹ ਉੱਡ ਕੇ ਪੁੜੀਆਂ ਸਾਡੇ ਗੁਰਦੁਆਰੇ ਦੀ ਛੱਤ ਦੇ ਉੱਪਰ ਆਈਆਂ ਹੋਈਆਂ ਨੇ, ਜਿਹਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਭਾਈ ਜ਼ਰੂਰ ਤੁਸੀਂ ਵੀ ਆਪਣੇ ਤੌਰ 'ਤੇ ਇਸ ਚੀਜ਼ ਦਾ ਧਿਆਨ ਰੱਖੋ, ਇਹਨਾਂ ਲੋਕਾਂ ਨੂੰ ਆ ਕੇ ਸਮਝਾਓ। ਆਹ ਦੇਖੋ, ਅਸੀਂ ਹੱਥ ਨਹੀਂ ਲਾਉਂਦੇ ਇਹਨੂੰ, ਤੇ ਕਿਸੇ ਨੂੰ ਲਿਆ ਕੇ ਹੁਣ ਚੁਕਾਈ ਜਾਏਗੀ, ਚਾਹੇ ਹਵਾ ਨਾਲ ਹੀ ਉੱਡ ਕੇ ਆਈ ਹੈ, ਪਰ ਹੈ ਬਹੁਤ ਮਾੜੀ ਗੱਲ। ਸੋ ਜਿਵੇਂ ਇਹਦੇ ਵਿੱਚ ਖਾਸ ਕਰਕੇ ਜਿਹੜੇ ਲੋਕ ਕਿਰਾਏ 'ਤੇ ਰਹਿ ਰਹੇ ਨੇ ਬਾਹਰੀ, ਉਹ ਚੀਜ਼ ਦੀ ਵਰਤੋਂ ਕਰਦੇ ਨੇ ਆ ਦੁਕਾਨਾਂ 'ਤੇ। ਸੋ ਹੁਣ ਇੱਕ ਵਾਰ ਜਾ ਕੇ ਇਹਨਾਂ ਨੂੰ ਬੇਨਤੀ ਕਰਦੇ ਹਾਂ, ਉਦੋਂ ਬਾਅਦ ਫਿਰ ਜਿਹੜੀ ਪ੍ਰਸ਼ਾਸਨਿਕ ਕਾਰਵਾਈ ਕੀਤੀ ਜਾਏਗੀ। ਸੋ ਇਹ ਸਾਡੇ ਨਜ਼ਦੀਕ ਪੈਂਦੀਆਂ ਦੁਕਾਨਾਂ ਨੇ।
ਇਹਨਾਂ ਨੂੰ ਬੇਨਤੀ ਕਰ ਦਿੰਦੇ ਆ। ਹਾਂਜੀ ਲਾਲਾ ਜੀ, ਕੀ ਹਾਲ ਚਾਲ ਆ? ਅੱਛਾ ਲਾਲਾ ਜੀ, ਮੈਂ ਅੱਗੇ ਵੀ ਬੇਨਤੀ ਕੀਤੀ ਵੀ ਇੱਥੋਂ ਨਾ ਆਹ ਤੰਬਾਕੂ ਦੀਆਂ ਪੁੜੀਆਂ ਬੰਦ ਕਰ ਦਿਓ। ਅੱਜ ਵੇਲੋ ਜਾ ਕੇ ਗੁਰਦੁਆਰੇ ਦੇ ਤੰਬਾਕੂ ਪਿਆ ਹੋਇਆ ਤੇ ਵੇਖੋ, ਨਿੱਕੀ ਜਿਹੀ ਗੱਲ ਆ, ਬੜਾ ਵੱਡਾ ਬਵਾਲ। ਪੰਜ ਸੌ ਮੀਟਰ ਦੇ ਘੇਰੇ ਅੰਦਰ ਅਦਾਲਤ ਵੱਲੋਂ ਵੀ ਇਹ ਮਨਾ, ਸਿੱਖਿਆ ਦੇ ਧਾਰਮਿਕ ਖੇਤਰ ਦੇ ਪੰਜ ਸੌ ਮੀਟਰ 'ਚ ਕੋਈ ਤੰਬਾਕੂ ਬੀੜੀ ਨਹੀਂ ਵਰਤ ਸਕਦਾ। ਸੋ ਇਹ ਕਰਕੇ ਤੁਹਾਨੂੰ ਬੇਨਤੀ ਕਰਨ ਆਏ ਆ, ਇਹਦੇ ਨਾਲ ਕੋਈ ਜ਼ਿਆਦਾ ਕਮਾਈ ਨਹੀਂ ਹੁੰਦੀ। ਇਹਨੂੰ ਬੰਦ ਕਰੋ, ਹੋਰ ਜੋ ਮਰਜ਼ੀ ਚੀਜ਼ ਰੱਖੋ। ਠੀਕ ਆ। ਹੁਣ ਮੈਂ ਦੇਖ ਕੇ ਆਇਆ, ਇਸ ਕਰਕੇ ਮੇਰਾ ਫਰਜ਼ ਬਣਦਾ, ਕੱਲ੍ਹ ਨੂੰ ਮੈਨੂੰ ਕੋਈ ਅਗਲਾ ਆ ਕੇ ਆਖੇ ਤੁਸੀਂ ਕਿਉਂ ਨਹੀਂ ਦੱਸਿਆ ਜੀ, ਅਸੀਂ ਸਾਡਾ ਫਰਜ਼ ਹੈ ਕਹਿਣ ਦਾ। ਸੋ ਸਾਰਿਆਂ ਨੂੰ ਮੈਂ ਕਹਿ ਦੇਣਾ ਵੀ ਤੰਬਾਕੂ ਬੀੜੀ ਇੱਥੇ ਜਿਹੜਾ ਰਾਤ ਨੂੰ ਵੀ ਨਾਕਾ ਲਾਉਣਾ, ਜਿਹੜਾ ਵੇਚਣ ਆ ਗਿਆ ਨਾ, ਉਹਨੂੰ ਫੜ ਲੈਣਾ, ਅਸੀਂ ਪੁਲਿਸ ਦੇ ਹਵਾਲੇ ਕਰਾਂਗੇ। ਜਿਹਨੇ ਤੰਬਾਕੂ ਬੀੜੀਆਂ ਵੇਚਣੀਆਂ, ਪੰਜ ਸੌ ਮੀਟਰ ਦੇ ਘੇਰੇ ਤੋਂ ਬਾਹਰ ਚੱਲ ਜਾਓ। ਹਾਂਜੀ ਲਾਲਾ ਜੀ, ਉਹ ਬਾਈ ਤੁਸੀਂ ਤੰਬਾਕੂ ਤੰਬਾਕੂ ਨਹੀਂ ਰੱਖਿਆ ਦੁਕਾਨ ਤੇ? ਤੰਬਾਕੂ ਤਾਂ ਨਹੀਂ ਵਰਤਦੇ? ਪੰਜ ਸੌ ਮੀਟਰ ਦੇ ਘੇਰੇ ਵਿੱਚ ਮਤਲਬ ਪ੍ਰਸ਼ਾਸਨ ਵੱਲੋਂ ਮਨਾ, ਅੱਜ ਤੰਬਾਕੂ ਦੀਆਂ ਪੁੜੀਆਂ ਚੱਕ ਕੇ ਗੁਰਦੁਆਰੇ ਗਈਆਂ ਹੋਈਆਂ। ਠੀਕ ਆ, ਜੇ ਵਰਤਦੇ ਉਹਨੂੰ ਬੰਦ ਕਰ ਦਿਓ। ਐ ਮਹੱਲੇ 'ਚ ਕੋਈ ਨਹੀਂ ਫਿਰਨਾ ਹੀ, ਕੋਈ ਨਹੀਂ ਰਹਿਣ ਦੇਣਾ ਜਿਹੜਾ ਖਾਣ ਵਾਲਾ, ਉਹਨੂੰ ਕਹਿਣਾ ਬਾਹਰ ਕਿਰਾਏ 'ਤੇ ਬਾਹਰ ਕੱਢ ਦੇਣੇ ਆ। ਇਹ ਗਲੀ ਜਿਹੜੀ ਆ ਤੰਬਾਕੂ ਰਹਿਤ ਹੋਣੀ ਚਾਹੀਦੀ ਆ, ਇੱਥੇ ਤੰਬਾਕੂ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਵਰਤਦਾ ਫੜਿਆ ਗਿਆ ਉੱਤੇ ਕਾਰਵਾਈ ਕਰਾਈ ਜਾਊਗੀ। ਸੋ ਇਸ ਵਾਸਤੇ ਸਾਰੀਆਂ ਦੁਕਾਨਾਂ ਵਾਲਿਆਂ ਨੂੰ ਅੱਜ ਬੇਨਤੀ ਕਰਨ ਆਏ ਆ ਜੀ, ਜਿਹੜਾ ਵੀ ਤੰਬਾਕੂ ਵੇਚਦਾ ਪੰਜ ਸੌ ਮੀਟਰ ਦੇ ਘੇਰੇ ਵਿੱਚ ਹੋਇਆ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੰਬਾਕੂ ਦੀਆਂ ਪੁੜੀਆਂ ਵੇਚਣੀਆਂ ਇੱਥੇ ਮਨਾ ਜੀ, ਇਸ ਗਲੀ 'ਚ ਮਨਾ, ਠੀਕ ਹੈ, ਇਸ 'ਚ ਵੇਚਿਓ ਨਾ। ਉਹਨਾਂ ਨੂੰ ਵੀ ਕਹਿ ਤਾ ਸਾਰਿਆਂ ਨੂੰ, ਕਿਉਂਕਿ ਤੰਬਾਕੂ ਦੀਆਂ ਪੁੜੀਆਂ ਉੱਡ ਕੇ ਅੱਜ ਗੁਰਦੁਆਰੇ ਗਈਆਂ ਹੋਈਆਂ। ਸੋ ਇਸ ਵਾਸਤੇ ਤੁਹਾਨੂੰ ਬੇਨਤੀ ਕਰਨ ਆਏ ਆ ਭਾਈ, ਇਹਨਾਂ ਦੁਕਾਨਾਂ 'ਤੇ ਤੰਬਾਕੂ ਬੰਦ ਕਰ ਦਿਓ।